ਵਿਅਕਤੀਆਂ ਨੂੰ ਗ੍ਰਸਾ ਕੀਤਾ ਸਮੀਰ ਦਾਤਰ ਦੋ ਦਾਤਰ ਹੈ ਇੱਕ ਉਹ ਨਗੋ ਡਾਂਗ ਤੇ ਇੱਕ ਉਹ ਸਵਿਫਟ ਕਾਰ ਹੈ ਜਿਹੜੀ ਪਤਾ ਹੈ ਉਹ ਚੋਰੀ ਦੀ ਜਿਹੜੀ ਨਾਲ ਤੁਹਾਡੇ ਇੱਥੇ ਦੜੇ ਵਾਲੀ ਪੰਪ ਤੋਂ ਤੇਲ ਪਵਾ ਕੇ ਤੇ ਪੈਸੇ ਨਾ ਦੇ ਕੇ ਉਹ ਖੋ ਪੈਸੇ ਨਾ ਦੇ ਕੇ ਤੇ ਉਹਦੀ ਤੇਲ ਦੀ ਖੋ ਕਰਕੇ ਉਥੋਂ ਭੱਜ ਗਏ ਸੀ ਜਿਨ੍ਹਾਂ ਨੂੰ ਬੜੀ ਸਖਤ ਨਾਲ ਸਾਡੀ ਟੀਮ ਨੇ ਗ੍ਰਸਾ ਕੀਤਾ ਇਹ ਪੰਜ ਬੰਦੇ ਨੇ ਜਿਨ੍ਹਾਂ ਤੇ ਪਹਿਲਾਂ ਵੀ ਲੁੱਟਾਂ ਦੇ ਖੋਵਾਂ ਦੇ ਤੇ ਐਂਡ ਦੇ ਪਰਚੇ ਸਨ ਇਹ ਪੰਜੇ ਜਿਹੜੇ ਦੋਸ਼ੀ ਨੇ ਸਾਡੇ ਬਟਾਲੇ ਦੇ ਨਹੀਂ ਬਸ ਹੈਗੇ ਇਹ ਕਬੱਡੀ ਦਰਸ਼ਿਕਾ ਕਥੂ ਨੰਗਲ ਤੇ ਮੱਤੇਵਾਲ ਨੂੰ ਬਲੋਂਗ ਕਰਦੇ ਹਨ ਪੰਜਾਬ ਦੇ ਵਿੱਚ ਲੁੱਟਾਂ ਖੋਹਾਂ ਤੇ ਚੋਰੀਆਂ ਦੇ ਮਾਮਲੇ ਲਗਾਤਾਰ ਵੱਧਦੀ ਜਾ ਰਹੇ ਨੇ ਇਸ ਬਾਰੇ ਦੀ ਕਬੱਡੀ ਖਬਰ ਤੁਹਾਨੂੰ ਸੁਖਾਂ ਜਾ ਰਹੇ ਹਾਂ ਬਟਾਲਾ ਪੁਲਿਸ ਅਧੀਨ ਪੈਂਦੇ ਥਾਣਾ ਕਮਾਨ ਦੀ ਜਿੱਥੇ ਕੀ ਡੜਾਵਾਲੀ ਪੈਟਰੋਲ ਪੰਪ ਤੇ ਬੀਤੀ ਦੁਪਹਿਰ 2 ਵਜੇ ਪਿਸਤੌਲ ਦੀ ਨੋਕ ਤੇ ਗੱਡੀ ਵਿੱਚ 2000 ਦਾ ਤੇਲ ਪਵਾ ਕੇ ਬਿਨਾਂ ਪੈਸੇ ਦਿੱਤੇ ਫਰਾਰ ਹੋਏ ਪੰਜ ਨੌਜਵਾਨਾਂ ਨੂੰ ਥਾਣਾ ਕਮਾਨ ਦੀ ਪੁਲਿਸ ਨੇ 24 ਘੰਟੇ ਦੇ ਅੰਦਰ ਗ੍ਰਿਫਤਾਰ ਕਰ ਲਿਆ ਦੱਸਿਆ ਜਾ ਰਿਹਾ ਇਹਨਾਂ ਕੋਲੋਂ ਚੋਰੀ ਦੀ ਗੱਡੀ ਤੇਜ਼ ਤਰ ਹਥਿਆਰ ਤੇ ਹੋਰ ਵੀ ਸਮਾਨ ਬਰਾਮਦ ਹੋਇਆ ਤੇ ਡੀਐਸਪੀ ਰਜੇਸ਼ ਕੱਕਰ ਵੱਲੋਂ ਦੱਸਿਆ ਗਿਆ ਕਿ ਪਹਿਲਾਂ ਵੀ ਨੌਜਵਾਨਾਂ ਉੱਤੇ ਲੁੱਟਾਂ ਖੋਹਾਂ ਦੇ ਕਈ ਮਾਮਲੇ ਦਰਜ ਨੇ ਇਸ ਨੂੰ ਲੈ ਕੇ ਪੁਲਿਸ ਵੱਲੋਂ ਮਾਮਲਾ ਦਰਜ ਕਰਕੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਇਸ ਨੂੰ ਲੈ ਕੇ ਪੁਲਿਸ ਨੇ ਹੋਰ ਕੀ ਕਿਹਾ ਪੜ ਤੁਸੀਂ ਉਹ ਵੀ ਸੁਣੋ ਸਿੰਘ ਤੇ ਪਟੋਲਪੰਤ ਦੇ ਤੌਰ ਮੈਨੇਜਰ ਤੇ ਸਿਖਿੰਦਾ ਕੰਮ ਕਰਦਾ ਤੇ ਕੱਲ ਮਿਤੀ 7 ਅਗਸਤ ਨੂੰ ਕਰੀਦ ਦੋ ਘੜੀ ਨਾਲ ਇੱਕ ਸਵਿਫਟ ਕਾਰ ਚਿੱਟੇ ਰੰਗ ਦੀ ਆਈ। ਉਹਨਾਂ ਨੇ ਮੈਨੂੰ 2000 ਰੁਪਏ ਦਾ ਤੇਲ ਪਾਉਣ ਲਈ ਕਿਹਾ। ਮੈਂ 2000 ਦਾ ਪਟਰੋਲ ਉਹਨਾਂ ਦੀ ਗੱਡੀ 'ਚ ਪਾਇਆ। ਪਟਰੋਲ ਪਾ ਕੇ ਮੈਂ ਜਦੋਂ ਉਹਨਾਂ ਕੋਲ ਪੈਸੇ ਮੰਗੇ ਤਾਂ ਉਹਨਾਂ ਨੇ ਪਿਸਤੌਲ ਵਿਖਾ ਕੇ ਮੈਨੂੰ ਧਮਕੀ ਦਿੱਤੀ ਤੇ ਗੱਡੀ 'ਤੇ ਜਾ ਕੇ ਉਹ ਪਟਰੋਲ ਚਲੇ ਗਏ। ਉਸ ਤੋਂ ਬਾਅਦ ਮੈਂ ਸਬੰਧਤ ਥਾਣਾ ਕਮਾਨ ਤੁਹਾਨੂੰ ਹੈਗਾ ਵਾ ਮੈਂ ਉੱਥੇ ਆਪਣੀ ਕੰਪਲੇਨਟ ਦਿੱਤੀ। ਕੰਪਲੇਨਟ ਤੇ ਮੈਂ ਰਿਕਾਰਡਿੰਗ ਉਹਨਾਂ ਨੇ ਕਾਰਵਾਈ ਕਰਦਿਆਂ ਜਿਹੜਿਆ ਉਹ ਪੰਜ ਦੇ ਪੰਜ ਹੀ ਦੋਸ਼ੀ ਜਿਹੜਿਆ ਗ੍ਰਿਫਤਾਰ ਕਰਦੇ ਆ। ਕਿ ਸਾਨੂੰ ਕੋਈ ਇਸ ਤੇ ਵਿਸ਼ਵਾਸ ਆ ਪ੍ਰਸ਼ਾਸਨ ਤੇ ਵਿਸ਼ਵਾਸ ਆ ਜੋ ਸਾਡੇ ਨਾਲ ਧਿਆਨ ਕਰਨਗੇ ਤੇ ਇਹੋ ਜਿਹੇ ਜਿਹੜੇ ਸਮਾਜ ਵਿਰੋਧੀ ਲੋਕ ਨੇ ਇਹਨਾਂ ਦੇ ਉੱਤੇ ਸਖਤ ਕਾਰਵਾਈ ਕਰਾਂਗੇ ਮੈਂ ਆਪ ਨੂੰ ਦੱਸਾਂ ਜਾਵਾਂਗਾ ਕਿ ਮਾਨਯੋਗ ਐਸਪੀ ਬਟਾਲਾ ਦੇ ਸਖਤ ਦਿਸ਼ਾ ਨਿਰਦੇਸ਼ ਥੱਲੇ ਭੜੇ ਪੁਲਿਸਾਂ ਪੁਰਸ਼ਾਂ ਦੇ ਖਿਲਾਫ ਜਿਹੜੀ ਮੁਹਿੰਮ ਛੇੜੀ ਗਈ ਆ ਉਸ ਨੂੰ ਬਾਲ ਮਿਲਿਆ ਜਦੋਂ ਐਸਐਸਓ ਕਮਾਂਡ ਤੋਂ ਉਹਦੀ ਟੀਮ ਨੇ ਪੰਜ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਸਮੇਰੇ ਦਾਤਰ ਦੋ ਦਾਤਰ ਹੈ ਇੱਕ ਉਹ ਨਕੋ ਡਾਂਗ ਤੇ ਇੱਕ ਉਹ ਸਵਿਫਟ ਕਾਰ ਹੈ ਜਿਹੜੀ ਪਤਾ ਹੈ ਉਹ ਚੋਰੀ ਦੀ ਜਿਹੜੀ ਉਹਨਾਂ ਕੋਲ ਪੁਛਹਾਣੇ ਜਦੋਂ ਜਿਹਦੇ ਬਲਾ ਪ੍ਰਤਿਸ਼ਠਾ ਹੋਇਆ ਥਾਣੇ ਚਬਾਲ ਉਹਨਾਂ ਨੇ ਇੱਕ ਸਾਡੇ ਇਥੇ ਡੜੇ ਵਾਲੀ ਪੰਪ ਤੋਂ ਤੇਲ ਪਵਾ ਕੇ ਤੇ ਪੈਸੇ ਨਾ ਦੇ ਕੇ ਉਹ ਖੋ ਪੈਸੇ ਨਾ ਦੇ ਕੇ ਤੇ ਉਹਦੀ ਤੇਲ ਦੀ ਖੋ ਕਰਕੇ ਉਥੋਂ ਭੱਜ ਗਏ ਸੀ ਜਿਨ੍ਹਾਂ ਨੂੰ ਬੜੀ ਮੁਸ਼ਕਲ ਨਾਲ ਸਾਡੀ ਟੀਮ ਨੇ ਦਰਸਰ ਕੀਤਾ ਇਹ ਪੰਜ ਬੰਦੇ ਨੇ ਜਿਨ੍ਹਾਂ ਤੇ ਪਹਿਲਾਂ ਵੀ ਲੁੱਟਾਂ ਦੇ ਖੋਆਂ ਦੇ ਤੇ ਐਂਡ ਦੇ ਪਰਚਿਸਟਰ ਨੇ ਇਹ ਸਰ ਜਿਹੜੇ ਦੋਸ਼ੀ ਨੇ ਕਿਹੜੇ ਕਿਹੜੇ ਪਿੰਡ ਦੇ ਨੇ ਆਪਣੇ ਜ਼ਿਲ੍ਹੇ ਦੇ ਜਾਂ ਦੂਸਰੇ ਜ਼ਿਲ੍ਹੇ ਦੇ ਨਹੀਂ ਇਹ ਪੰਜੇ ਜਿਹੜੇ ਦੋਸ਼ੀ ਨੇ ਸਾਡੇ ਬਟਾਲੇ ਦੇ ਨਹੀਂ ਪਰ ਹੈਗੇ ਇਹ ਪੱਟੀ ਤਰਸਿੱਕਾ ਕਥੂ ਨੰਗਲ ਤੇ ਮੱਤੇਵਾਲ ਨੂੰ ਬਲੋਂਗ ਕਰਦੇ ਨੇ ਇਹ ਸਰ ਇਧਰ ਇਹ ਕੋ ਕੰਮਕਾਰ ਕਰਦੇ ਹੀ ਜਾਂ ਸਪੈਸ਼ਲੀ ਕੋਈ ਇਧਰੋਂ ਲੁੱਟਾਂ ਖੋਹਾਂ ਕਰਨੀ ਆਉਂਦੇ ਜਿਸ ਤਰ੍ਹਾਂ ਦਾ ਹੋਂ ਦੀ ਤਫਤੀਸ਼ ਤੱਕ ਪਤਾ ਲੱਗਦਾ ਹੈ ਇਹ ਜਰੂਰ ਕਿਸੇ ਨਾ ਕਿਸੇ ਲੁੱਟਖੋਹ ਦੀ ਮਾਰਨ ਵਾਲੇ ਇੱਥੇ ਆਏ ਹੋਣਗੇ ਤੇ ਸਾਡੀ ਟੀਮ ਦੇ ਕਾਬੂ ਆ ਗਏ ਨੇ ਜਿੰਨਾਂ ਤੋਂ ਅਸੀਂ ਗ੍ਰਿਫਤਾਰ ਕੀਤਾ ਉਹਨਾਂ ਨੂੰ 50000 ਰੁਪਏ ਦਾ ਵਾਰੰਟ ਲਿਆ ਕੁਝ ਪੁਲਿਸ ਪੁਲਿਸ ਮਾਰਨ ਲਿਆ ਜਿਹਦੀ ਗਾਂਵ ਉੱਤੇ ਤਤੀਸ਼ ਕਰਨ ਜਾ ਰਹੇ ਸਾਰੇ ਉਹਨਾਂ ਦੀ ਬੈਕਗ੍ਰਾਉਂਡ ਕੀ ਹੈ ਕ੍ਰਿਮਿਨਲ ਆ ਜਾਂ ਜਿਸ ਤਰ੍ਹਾਂ ਮੈਂ ਦੱਸਿਆ ਕਿ ਇਹਨਾਂ ਦੇ ਆਲਰੇਡੀ ਪੰਜ ਤੋਂ ਤਿੰਨ ਬੰਦਿਆਂ ਉੱਤੇ ਲੁੱਟ ਖੋਹਾਂ ਦੇ ਤੇ ਐਂਡੀ ਦੇ ਪਰਚਿਸਰ ਨੇ